ਕਿੰਨਾ ਬਿੱਲ ਆਇਆ ਬਈ? ਕਿੰਨੀ ਯੂਨਿਟ ਬਚੀ ਹੈ?
ਯੂਨਿਟ ਮੱਸੀ 550।
ਕੀ ਏਸੀ ਲੱਗਿਆ?
ਏਸੀ ਲੱਗੇ।
ਤੇ ਕੀ ਕਿੰਨੇ ਗੀਜ਼ਰ ਲਾਇਆ, ਏਸੀ ਲੱਗਿਆ?
ਆਇਆ ਤੁਹਾਨੂੰ ਕੋਈ ਬਿੱਲ ਅੱਜ ਇਸ ਤੋਂ ਪਹਿਲਾਂ ਹੀ?
ਇੱਕ ਏਸੀ ਹੈ ਇੱਕ।
ਮੈਂ ਤੈਨੂੰ ਦੱਸਾਂ, ਮੈਂ ਲੋਡ ਚੈੱਕ ਕਰ ਲਊ ਹੁਣ, ਫਿਰ ਸੱਦ ਕੇ ਸਾਰੀ ਫਲਾਈਂਗ ਮਾਰ ਦੂੰਗਾ।
ਹਾਂ, ਕਰ ਲਓ ਜੀ, ਕਰ ਲਓ।
ਰੇਡ ਹੈ ਉਹ ਹਿਸਾਬ ਨਾਲ ਗੱਲ ਕਰ ਲੈ।
ਚਲੋ।
ਹੋਰ ਸ਼ੇਰਾ?
ਕੀ ਹਾਲ ਨੇ ਬਾਬਾ? ਬਹਿ ਜਾ, ਬਹਿ ਜਾ, ਆ ਜਾ।
ਵਧੀਆ ਵਧੀਆ, ਤੂੰ ਸੁਣਾ?
ਕਿੱਧਰੋਂ ਆਇਆਗਾ?
ਪੰਤ ਦੇ ਤੇ ਆਇਆ ਸੀ।
ਕਿੰਨੀ ਕੁ ਡਿੱਗ ਪਈ ਫਿਰ?
ਬਚੀ ਆ, ਅੱਧਾ ਤਾਂ ਥੱਲੇ ਡਿੱਗਿਆ।
ਸੀਰੀ ਆਉਂਦੇ ਨਹੀਂ ਤੁਹਾਡੇ ਵਾਲਾ।
ਸੀੜੀ ਆ ਬਿਮਾਰ ਹੋਇਆ ਪਿਆ।
ਆ ਬਿਮਾਰ ਹੋਇਆ ਪਿਆ, ਮੈਨੂੰ ਨਹੀਂ ਲੱਗਦਾ ਉਹ ਲਾਊਗਾ ਸੀਰ।
ਨਾ ਨਾ, ਬਿਮਾਰ ਹੀ ਹੋਇਆ।
ਤੇ ਯਾਰ ਕੱਲ ਬਿੱਲ ਵਾਲੇ ਫਿਰਦੇ ਸੀ, ਤੁਹਾਡਾ ਆਇਆ ਬਿੱਲ ਬੁੱਲ ਕੁਛ?
ਆਪਣੀ ਆਪ ਦੀ ਸਰਕਾਰ ਆ, ਹੁਣ ਆਪਾਂ ਨੂੰ ਮਿਲ ਲਊ।
ਯਾਰ ਸੋਨੂੰ ਕਾਹਤੋਂ ਨਹੀਂ ਆਉਂਦਾ ਯਾਰ? ਤੁਹਾਡਾ ਟੱਬਰ ਐਡਾ, ਗੀਜ਼ਰ ਵੀ ਤੁਹਾਡੇ ਦੋ ਲੱਗੇ ਆ, ਸਾਨੂੰ ਆਈ ਯਾਰੀ ਬਿੱਲ ਆ ਜਾਂਦਾ।
ਦੋ ਕਿੱਥੇ, ਇੱਕ ਹੀ ਗੀਜ਼ਰ ਹੈ।
ਇੱਕ ਆ ਉਹ ਇੱਕ ਗੁਪਤ ਲਾਈ ਬੈਠਾ, ਮੈਨੂੰ ਸਾਰਾ ਪਤਾਗਾ।
ਨਾ ਨਾ,
ਆਹੋ ਯਾਰ ਬਾਬਾ ਯਾਰ ਕੀ ਕਰਦੇ ਹੋ, ਦੱਸ ਦੇ ਮੈਨੂੰ ਵੀ ਮਾੜਾ ਜਿਹਾ।
ਕੁਛ ਨਹੀਂ ਕਰਦੇ, ਬਿੱਲ ਸੀ ਬੰਦ ਕਰਦਾ ਨੇ ਗੀਜ਼ਰ, ਇੱਕ ਬੰਦਾ ਨਹਾਉਂਦਾ ਬੰਦ।
ਆ ਸਿੱਧਾ ਕਰਦੇ ਹੋ ਮੈਨੂੰ ਪਤਾ ਤੁਸੀਂ, ਆ ਸਿੱਧਾ ਕਰ ਰੱਖਿਆ ਮੀਟਰ।
ਨਾ ਨਾ, ਉਹ ਮਰੀ ਜਾਂਦਾ।
ਹਾਂ ਉਹੀ ਕਿਉਂ ਮਾਰੀ ਜਾਂਦਾ, ਤੇਰੀਆਂ ਗੱਲਾਂ ਹੀ ਦੱਸਦੀਆਂ ਗੱਲਾਂ।
ਲੈ ਹੋਰ ਐਵੇਂ ਨਾ ਕਿਸੇ ਨੂੰ ਕਹਿ ਤੂੰ ਦੇ।
ਉਹ ਗਮਾਂਡ ਮੱਥਾ ਮੈਂ ਤਾਂ ਕਿਉਂ ਕਹਿਣਾਗਾ, ਉਹ ਮਾਰੀ ਜਾਂਦਾ ਬਾਬਾ, ਤੂੰ ਵੀ ਫੇਰੇ ਗੁੱਸਾ ਕਰ ਗਿਆ।
ਇਹ ਜੇ ਤਾਂ ਕੰਮ ਹੀ ਨਹੀਂ ਕਰਦੇ ਸੀ ਊਂ ਹੀ।
ਮੈਂ ਤਾਂ ਚੌੜ ਕਰਦਾ ਸੀ ਬਈ ਤੂੰ ਗੁੱਸਾ ਟੰਬੇ ਕਾਹਦੇ ਭਾਲਦਾ ਯਾਰ ਬਾਬਾ, ਗੁੱਸਾ ਕਰ ਗਿਆ ਤੂੰ ਤਾਂ ਯਾਰ।
ਤੂੰ ਵੀ ਟੰਬੇ ਭਾਲਦਾ ਐਂ, ਨਾ। ਚੱਪਨ ਜਾ।
ਬੜਾ ਚੌਂਬਲ ਗਿਆ, ਹੁਣ ਕਰਨਾ ਪਊ ਲੋਟ, ਪਾਣੀ ਸਿਰ ਉੱਤੋਂ ਦੀ ਟੱਪ ਗਿਆ। ਲੈ ਫਿਰ ਕਰਦੇ ਨੇ ਆਪਾਂ ਫੋਨ ਹੀ ਕਰਦੇ ਨੇ, ਇੱਕ ਫੋਨ ਕਰਦੇ ਨੇ, ਇਹ ਤਾਂ ਰੋਂਦੇ ਫਿਰਨਗੇ। ਕਰਦੇ ਨੇ ਫੋਨ, ਫਿਰ ਔਖੇ ਜਿਹੇ ਹੋਣਗੇ ਜੇ। ਲੈ ਹੁਣ ਚੱਕ ਹੀ ਦਿੰਨੇ ਆ ਕੰਮ, ਦੇਖੀ ਜਾਊ। ਹੈਲੋ,
ਹੈਲੋ, ਹਾਂਜੀ।
ਗ੍ਰਿਡ ਚ ਬੋਲਦੇ ਹੋ ਬਾਈ?
ਹਾਂਜੀ, ਗ੍ਰਿਡ ਚੋਂ ਬੋਲਦੇ ਆ ਜੀ, ਇਸ ਟਾਈਮ ਲਾਈਨ ਤੇ ਫਿਰਦਾ ਮੈਂ ਜੀ।
ਵੀਰੇ ਗੱਲ ਦੱਸਣੀ ਸੀ ਤੁਹਾਨੂੰ ਯਾਰ, ਸਾਡੇ ਗਵਾਂਢੀ ਫੈਲੇ ਰਤੜੇ ਕੇ, ਇਹਨਾਂ ਦਾ ਘਰ ਜਿੱਥੇ ਵੀ ਡਿਸਪੈਂਸਰੀ ਕੋਲੇ ਘਰ ਰਹਿ ਜਾਂਦਾ ਗਾ, ਛੋਟੇ ਗੁਰਦੁਆਰੇ ਕੋਲੇ।
ਅੱਛਾ ਬਾਈ।
ਤੇ ਯਾਰ ਇਹ ਕੁੰਡੀ ਲਾਉਂਦੇ ਆ ਕਿ ਇਹਨਾਂ ਨੂੰ ਬਿੱਲ ਬੁੱਲ ਕਦੇ ਨਹੀਂ ਆਇਆ, ਸਿਆਲ 'ਚ ਵੀ ਨਹੀਂ ਆਇਆ ਨਾ ਗਰਮੀ 'ਚ ਨਹੀਂ ਆਇਆ। ਤਿੰਨ ਤਿੰਨ ਏਸੀ ਲੱਗੇ ਨੇ, ਦੋ ਦੋ ਗੀਜ਼ਰ ਆ ਯਾਰ।
ਅੱਛਾ ਜੀ।
ਇਹ ਕੁੰਡੀ ਲਾਉਂਦੇ ਆ ਤੇ ਫੜੋ ਇਹਨਾਂ ਨੂੰ, ਕਰੋ ਲੋਟ ਅੱਜ।
ਕਰਦਾ ਜੀ, ਮੈਂ ਹੁਣੀ ਕਰਦਾਗਾ ਤੇ ਮੇਰੇ ਨਾਲ ਦੇ ਅਫਸਰਾਂ ਨਾਲ ਗੱਲ, ਮੈਂ ਆਪ ਹੀ ਆਉਣਾ ਜੀ। ਮੈਂ ਲਾਈਨ ਤੇ ਸੀ, ਲਾਈਨ ਚੈੱਕ ਕਰੀ ਨੇ ਦੋ ਜਣੇ।
ਹਾਂ ਬਾਈ ਬਣ ਕੇ ਯਾਰ, ਇਹ ਸਰਕਾਰ ਨਾਲ ਧੋਖਾ ਕਰੀ ਜਾਂਦੇ ਆ ਬੰਦੇ, ਸਰਕਾਰ ਨਾਲ ਧੋਖਾ ਕਰੀ ਜਾਂਦੇ ਆ।
ਲਾਈਨ 'ਚ ਫਾਲਟ ਪਿਆ ਪਿਆ ਤੇ ਅਸੀਂ ਹੁਣੀ ਆ ਗਏ 5-4 ਮਿੰਟਾਂ 'ਚ। ਠੀਕ
600 ਯੂਨਿਟ ਆਉਂਦੀ ਆ, ਉਹਦੇ ਨਾਲ ਵੀ ਨਹੀਂ ਸਬਰ ਕਰ ਰਹੇ।
ਠੀਕ ਹੈ ਜੀ, ਮੈਂ ਹੁਣੀ ਮਾਰਦਾ ਬਸ ਰੇਡ ਮਾਰਦੇ, ਅਸੀਂ ਹੁਣੀ ਆਉਣੇ ਜੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਧੰਨਵਾਦ।
ਹਾਂਜੀ, ਠੀਕ ਹੈ ਜੀ।
ਲੈ ਫਿਰ ਕਰਤਾ ਨਾ ਕੰਮ, ਹੁਣ ਦੇਖੀ ਅੱਖਾਂ ਕੱਢ ਕੱਢ ਝਾਕਣਗੇ। ਬੜਾ ਲਹੂ ਪੀਤਾ ਸੀ ਬੁੜੇ ਜਿਹੇ ਨੇ ਯਾਰ, ਅੱਜ ਆਏ ਆ ਲੋਟ ਯਾਰ।
ਸਮਾਰ ਕੇ ਲਾਈਨ ਚੈੱਕ ਕਰ ਲਾ, ਮੈਂ ਦੱਸਾਂ। ਹਾਂ, ਮੁੜ ਕੇ ਫੋਨ ਆਈ ਜਾਂਦੇ ਮੈਨੂੰ ਬਿੰਦੇ ਬਿੰਦੇ, ਲਾਈਨ ਚੈੱਕ ਕਰ ਵੀ ਫੋਨ ਲਾਈਟ ਨਹੀਂ ਚੱਲਦੀ।
ਤੁਸੀਂ 70,000 ਰੁਪਏ ਤਨਖਾਹ ਦਾ ਤੁਸੀਂ ਲੈਂਦੇ ਹੋ, 10,000 ਵਾਲੇ ਮੁਲਾਜ਼ਮ ਨੂੰ ਤਾਂ ਚੜਾ ਦੇਣੇ ਜੀ ਕਰੰਟ ਤੇ ਲੱਗਣ ਖਾਤਰ।
ਨਹੀਂ, ਤਨਖਾਹ ਦਾ ਕੋਈ ਮਤਲਬ, ਮੈਂ ਪੜ੍ਹਾਈ ਕਰਕੇ ਲੱਗਾ। ਨਹੀਂ ਨਹੀਂ, ਤਾਂ ਚੈੱਕ ਕਰੋ, ਚੈੱਕ ਕਰੋ ਲਾਈਨ ਸਾਰੀ। ਹਾਂ
ਇਹ ਤਾਂ ਕੋਈ ਚੱਕਰ ਹੈ ਹੀ ਨਹੀਂ ਗਾ ਜੀ ਇੱਥੇ ਤਾਂ।
ਹਾਂ, ਲਾਈਨ ਚੈੱਕ ਕਰੋ।
ਇੱਥੇ ਤਾਂ ਸਹੀ ਲੱਗਦਾ ਜੀ ਕੰਮ।
ਮੈਨੂੰ ਬਿੰਦੇ ਬਿੰਦੇ ਫੋਨ ਤੇ ਪਾਈ ਜਾਂਦੇ ਨਾ ਵੀ ਲਾਈਨ ਨਹੀਂ ਚੱਲਦੀ।
ਨਹੀਂ ਨਹੀਂ, ਇੱਥੇ ਤਾਂ ਸਹੀ ਹੈ ਜੀ, ਸਹੀ ਹੈ ਜਮਾ।
ਹਾਂ,
ਇੱਥੇ ਤਾਂ ਓਕੇ ਆ ਜੀ ਕੰਮ, ਕੋਈ ਚੱਕਰ ਨਹੀਂ ਇੱਥੇ।
ਸਹੀ ਹੈ। ਉਹ ਇੱਕ ਸੱਚੋ ਫੋਨ ਵੀ ਆਇਆ ਸੀ, ਲੈਣ ਮੈਂ ਕਰਦਾ ਟਰਾਈ ਲੈ ਕੇ ਦਬਾਉਣੇ ਹੈਗੇ।
ਉਹਨਾਂ ਨੂੰ ਕਹੋ ਜੀ ਟਰਾਈ ਲੈ ਕੇ ਦੇਖ ਲੈਣਗੇ, ਚੱਲ ਪੂ ਲੈਣ। ਹਾਂ
ਹੈਲੋ, ਟਰਾਈ ਲੈ ਕੇ ਦੇਖੋ ਆਪਣੀ ਲਾਈਨ। ਹਾਂ, ਲਾਈਨ ਦੀ ਟਰਾਈ ਲਓ। ਅੱਛਾ ਚੱਲ ਵੀ ਠੀਕ ਹੈ, ਠੀਕ। ਹਾਂ ਚੇ ਕੋ ਫੋਨ ਆਇਆ ਸੀ, ਉਹ ਵੀ ਫੜਨੀ ਕੁੰਡੀ, ਉਧਰ ਵੀ ਜਾਣਾ, ਇੱਧਰ ਆ ਇੱਥੇ ਲੈ ਵੀ ਹੈਗਾ, ਕੁੰਡੀ ਫੜਨੀ ਆ ਉਹਨਾਂ ਦੇ।
ਕਿਵੇਂ ਜੀ, ਕਿਵੇਂ ਜੀ? ਅੱਛਾ ਜੀ, ਆ ਇੱਕ ਤਾਂ ਆਪਾਂ ਬਣਾ ਲਈ ਦਿਹਾੜੀ ਜੀ, ਹੁਣ ਤਾਂ ਬਾਉਂਸ ਹੀ ਬਣਾਉਣਾ ਆਪਾਂ।
ਉਹ ਫੋਨ ਆਈ। ਹਾਂ ਹਾਂ ਬਸ ਲਓ, ਚਲੋ ਚਲੋ ਗੱਡੀ ਨੂੰ ਚਲੋ।
ਹਾਂਜੀ ਆ ਜਾਓ ਜੀ। ਕਿੰਨਾ ਦੇ ਆ ਜੀ?
ਇੱਧਰ ਹੀ ਆ ਬਸ, ਇੱਥੇ ਨੇੜੇ ਆ, ਮੈਂ ਜਾਣਦਾ ਹੈ।
ਜਾਣਦਾ ਤੂੰ ਕਰ ਇਹਨਾਂ ਦਾ?
ਹਾਂ ਜਾਣਦਾ। ਚਲ ਬਣ ਜਾਣਗੇ 4 ਰੁਪਏ।
ਚਲੋ ਅੱਜ ਬਾਉਂਸ ਬਣ ਜੂਗਾ ਜੀ, ਰਾਤ ਨੂੰ ਹੱਥ ਨੇ ਖੁੱਲਾ ਪਾਣੀ ਕਰ ਲਾਂਗੇ, ਚਾਹ ਪਾਣੀ ਵੱਧ ਕਰਾਂਗੇ ਅੱਜ ਆਪਾਂ।
ਚਲੋ ਚਲੋ,
ਆ ਕਿਹੜੇ ਆ ਦੇ ਹੁਣ ਦੇਖਾਂ ਰੋਡੇ ਲੱਦੇ ਰਹਿੰਦੇ ਇੱਥੋਂ ਨਵੇਂ ਤੋਂ ਨਵੇਂ।
ਕਾਰਵਾਈ ਕਰ ਇਹਨਾਂ ਤੇ, ਕੁੰਡੀ ਦੇਖ।
ਇਹ ਤਾਂ ਜੀ ਸਿੱਧੀਆਂ ਕਰੀ ਬੈਠੇ, ਇਹਨਾਂ ਵਾਲੇ ਤਾਂ ਕੋਈ ਅੱਖ ਵੀ ਨਹੀਂ ਮਾਰਦਾ ਜੀ ਮੀਟਰ
ਹਾਂ
ਉਹ ਮੱਲਾ ਬਿੱਲ ਤਾਂ ਤੁਸੀਂ ਤੋਲ ਤੋਲ ਤੇ ਦੇਣਾ।
ਆ, ਦੂਜੇ ਸਾਰੇ ਚੱਲੀ ਜਾਂਦੇ ਆ।
ਕੱਲ ਕੋਈ ਨਹੀਂ, ਜਿਹੜਾ ਕਪੜਾ ਕਰੀ ਬੈਠਾ
ਹਾਂ ਆਹ ਕਿਹੜੀ ਕੁੰਡੀ ਲਾਈ ਬੈਠੇ, ਮੀਟਰ ਸਿੱਧਾ ਕਰੀ ਬੈਠੇ ਹੋ ਜੀ।
ਇਹ
ਚੁੱਪ ਹੋ ਜਾਓ, ਅੰਦਰ ਆ ਜਾਓ,
ਚਲੋ
ਅੰਦਰ ਅੰਦਰ ਉਧਰ ਜਾਏਗਾ।
ਆ ਜਾਓ,
ਕੋਈ ਨਾ, ਆ ਜਾਣੇ ਆ ਜਾਣੇ।
ਦੇਖੋ ਇਹਨਾਂ ਦੇ ਸਰ ਕਾਰਵਾਈ ਕੀ ਨਾ ਕਰੋ,
ਇਹਨਾਂ ਦਾ ਨਾਮ ਲਿਖੋ ਜੀ ਫਿਰ।
ਬੈਠੋ ਬੈਠੋ।
ਕਾਰਵਾਈ ਫਾਈਲਾਂ ਕਾਰਵਾਈ ਕਰੋ ਇਹਤੇ।
ਮੇਰਾ ਨਾਂ ਤਾਂ ਫਾਈਲ ਹੈ।
ਹਾਂ
ਬੈਠ ਬੈਠੋ ਜੀ।
ਕੋਈ ਨਾ ਜੀ, ਐਂ ਤਾਂ ਥੋੜਾ ਜਿਹਾ ਰਲ ਮਿਲ ਕੇ ਕੰਮ ਚਲਾ ਲਿਆ ਕਰੋ ਜੀ।
ਨਹੀਂ ਆਏ ਕਰ ਮੇਰੇ ਕੇ ਜਲਦ ਕਾਰਵਾਈ ਕਰੋ ਇਹਨਾਂ ਦੇ ਸਾਰੀ
ਉਹ ਬਹਿ ਜਾਓ ਬਹਿ ਜਾਓ ਬਹਿ ਜਾਓ, ਬੈਠ ਬੈਠ।
ਨਹੀਂ ਰਲ ਮਿਲ ਕੇ ਜੀ, ਚਲੋ ਜੀ ਚਲੋ।
ਕਾਰਵਾਈ ਦੇਖੋ ਇਹਨਾਂ ਦੇ ਕਿੰਨੇ। ਕੀ ਨਾਂ ਤੇਰਾ? ਫੈਲਾ ਫੈਲਾ
ਨਾਂ ਲਿਖਾ ਬਈ।
ਫੈਲਾ ਸਿਮਰ।
ਅਫਸਰੋ ਰਲ ਮਿਲ ਕੇ ਗੱਲ ਕਰ ਲਓ।
ਨਹੀਂ, ਨਾਲ ਮਿਲ ਕੇ ਕੀ ਕਿੰਨਾ ਵੇਲਾ ਹੈ ਵੇ? ਕੀ ਕਿੰਨੀ ਜੰਮਟ ਬੱਚੀ ਹੈ?
ਜੰਟ ਮੱਸੀ 550।
ਕੀ ਏਸੀ ਲੱਗਿਆ ਤੇ ਗੀਜ਼ਰ
ਏਸੀ ਲੱਗੇ ਜੀ।
ਆਇਆ ਤੁਹਾਨੂੰ ਕੋਈ ਬਿੱਲ ਅੱਜ ਇਦੋਂ ਪਹਿਲਾਂ ਹੀ?
ਕਿੰਨੇ ਗੀਜ਼ਰ ਲਾਇਆ? ਏਸੀ ਲੱਗਿਆ?
ਇੱਕ ਏਸੀ ਇੱਕ ਗੀਜ਼ਰ।
ਮੈਂ ਤੈਨੂੰ ਦੱਸਾਂ, ਮੈਂ ਲੋਡ ਚੈੱਕ ਕਰ ਲਊ ਹੁਣ, ਫਿਰ ਸੱਦ ਕੇ ਸਾਰੀ ਫਲਾਈਂਗ ਮਾਰ ਦੂੰਗਾ।
ਹਾਂ ਕਰ ਲਓ ਜੀ, ਕਰ ਲਓ ਜੀ।
ਰੇਡ ਹੈ ਉਹ, ਹਿਸਾਬ ਨਾਲ ਗੱਲ ਕਰ ਮੇਰੇ ਨਾਲ।
ਚਲੋ ਜੀ ਕੋਈ ਨਾ ਜੀ, ਮੈਂ ਗੱਲ ਕਰਦਾ।
ਹਿਸਾਬ ਨਾਲ ਹੀ ਹੈ ਜੀ।
ਹਾਂ
ਇਦੋਂ ਪਹਿਲਾਂ ਤੁਹਾਨੂੰ ਕੋਈ ਬਿੱਲ ਆਇਆ? ਕਿੰਨੇ ਦਾ ਫਰੀ ਕਰਿਆ?
ਨਹੀਂ ਆਇਆ ਜੀ, ਨਹੀਂ ਆਇਆ ਜੀ।
ਨਹੀਂ ਆਇਆ ਜੀ।
ਹਾਂਜੀ
ਫਿਰ ਇਹ ਤੁਸੀਂ ਜਮੀ ਧੱਕਾ ਕਰੀ ਜਾਂਦੇ ਹੋਗੇ ਤਾਂ ਸਾਡੇ ਤੇ ਕਾਰਵਾਈ ਵੀ ਤਾਂ ਹਾਂ ਤਾਂ ਬਹੁਤ ਸਖਤਾਈ ਹੈ।
ਅਫਸਰੋ ਐਂ ਤਾਂ ਚਲੋ
ਹਾਂ
ਕੋਈ ਨਾ ਜੀ।
ਸਖਤਾਈ ਤਾਂ ਜੀ ਆਪੇ ਹੀ ਕਰਨੀ ਹੁੰਦੀ ਹੈ, ਰਲ ਮਿਲ ਕੇ ਖਾ ਲੈਣੇ ਜੀ।
ਨਹੀਂ, ਰਲ ਮਿਲ ਕੇ ਨਹੀਂ ਮਾਰੇ ਮੇਰੇ ਤੇ ਬਹੁਤ ਸਖਤਾਈ ਹੈ ਗਵਰਨਮੈਂਟ ਦਾ ਤੋਂ ਬਹੁਤ ਧੱਕਾ।
ਨਹੀਂ ਨਹੀਂ ਐਂ ਸੰਦੇ ਰਿਹਾ ਕਰੋ ਥੋੜਾ ਜਿਹਾ, ਤੁਸੀਂ ਨਵੇਂ ਹੋ ਹਲੇ, ਤੁਸੀਂ ਹਲੇ ਨਵੇਂ ਹੋ ਜੀ।
ਨਹੀਂ ਨਹੀਂ, ਆਪਾਂ ਕਾਰਵਾਈ
ਕੋਈ ਨਾ, ਮੈਂ ਕਰਦਾ ਜੀ ਇਹਨਾਂ ਨਾਲ ਗੱਲ, ਮੈਂ ਇਹਨਾਂ ਨਾਲ ਗੱਲ ਕਰਦਾ।
ਬਿੱਲ ਲਿਆ, ਬਿੱਲ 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 ਲਿਓ।
ਉਹ ਕੀ ਆਦਾ ਜੀ ਰਹੇ ਹੁਣ।
ਅਫਸਰ ਹੈਗੇ ਬਾਹਲੇ ਸਖਤ, ਪਹਿਲਾਂ ਵੀ ਆ ਦੇਖੋ ਕੁੰਡੀ ਫੜ ਕੇ ਨੇ ਲੱਖ ਰੁਪਈਆ ਪਾਇਆ ਪੂਰਾ, ਸੋਡਾ ਨਿਬੇੜ ਲੈਣੇ ਕੋਈ 25-30 ਹਜ਼ਾਰ ਨਾਲ।
ਅੱਛਾ ਅੱਛਾ, ਦੇ ਲਾ ਨਵੇੜ ਲਾ 20 ਲੈ ਲਾ 20।
ਨਹੀਂ ਹੁਣ ਘੱਟ ਵੱਧ ਵਾਲਾ ਕੰਮ ਨਹੀਂ ਜੀ, 25 ਨਾਲ ਨਿਬੜਦਾ, ਹੁਣ ਨਿਬੇੜ ਲਓ, ਫੇਰ
ਜਲਦੀ ਹੋ ਭਾਈ, ਜਲਦੀ।
ਚੱਲ ਨਵੇੜ,
ਜੇ ਜੁਰਮਾਨਾ ਜੁਰਮਾਨਾ ਪੈ ਗਿਆ ਨਹੀਂ ਪਤਾ 5-7 ਲੱਖ ਪਈ ਹੈ ਤੁਹਾਨੂੰ।
ਚੱਲ 25 ਚ ਨਵੇੜ ਦਾਂਗੇ।
2 ਲੱਖ ਦਾ ਪਾਇਆ ਨੀ, 2 ਲੱਖ ਦਾ,
ਹਾਂਜੀ
ਨਵੇੜ 25।
2 ਲੱਖ ਦਾ ਪਾਇਆ ਨੀ, 2 ਲੱਖ ਦਾ, 2 ਲੱਖ ਦਾ ਇਹਨਾਂ
ਚਲੋ ਕੋਈ ਨਾ ਜੀ, ਕੋਈ ਨਾ ਕੋਈ ਨਾ ਜੀ, ਆਪਾਂ ਨਿਬੇੜ ਦੀ ਗੱਲਬਾਤ ਕਰ ਲਈ, ਆਪਣਾ ਚਾਹ ਪਾਣੀ ਖੁੱਲ੍ਹ ਕੇ ਕਰਨਗੇ ਜੀ।
ਕਿੰਨਾ ਗਿਆ?
5000 ਰੁਪਈਏ ਕਹਿੰਦਾ ਜੀ।
ਆ 5000 ਲੱਖ ਮੈਨੂੰ ਪਾ ਉਤਰੇ।
ਚਲੋ ਜੀ 10,000 ਰੁਪਈਏ ਕਰਾ ਦਾਂਗੇ।
10,000 ਹੁੰਦਾ ਹੋ ਜੂਗਾ 10,000, 10,000 ਚੱਲ ਬਹੁਤ ਹੈ।
ਚਲੋ 10 ਬਹੁਤ ਹੁੰਦਾ ਜੀ। ਹਾਂਜੀ
ਗੱਲ ਸੁਣ ਲੈ, ਮੈਂ ਦੱਸਾਂ ਗਾਹਾਂ ਗੱਲ ਕੋਲ ਨਾ ਕਰੀ ਐਵੇਂ
ਹਾਂ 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 ਹਾਂਜੀ ਹਾਂਜੀ।
ਚਲੋ ਜੀ ਤੁਸੀਂ ਸਕੈਨਰ ਕਰ ਦਿਓ,
ਧਾਰਾ 5 ਮਿੰਟਾਂ ਦੇ ਸਹੀ ਕਰਦੇ ਉਹਦੇ। ਹਾਂ
ਉਹ ਮੈਂ ਬੁੜਾ ਬੰਦਾ, ਮੇਰੇ ਲਈ ਬੁੜੇ
ਗੂਗਲ ਪੇ ਕਰ ਦਿਓ ਜੀ।
ਬੁੜਾ ਬੰਦਾ ਪਰ ਇਹ ਥੋੜੀ ਹੁੰਦਾ ਯਾਰ।
ਚਲੋ ਐ ਬੁੜੇ ਬੰਦੇ ਹੋ ਕੇ ਕੁੰਡੀਆਂ ਤਾਂ ਨਹੀਂ ਲਾਉਣੀਆਂ, ਬੁੜੇ ਹੋ ਤਾਂ ਤੁਸੀਂ।
ਕਾਰਵਾਈ ਤੇਰੇ ਤੇ ਬਹੁਤ ਤਗੜੀ, ਮੈਂ ਦੱਸਾਂ।
ਹਾਂ ਨਹੀਂ ਮੁੰਡੇ ਨੂੰ, ਚਲੋ ਮੁੰਡੇ ਨੂੰ ਸੱਦ ਲਓ, ਸਕੈਨਰ ਕਰੋ ਜੀ।
ਮੁੰਡੇ ਨੂੰ ਸੱਦ ਲੈਣਾ ਮੈਂ, ਉਹ ਕਰਦਾ। ਉਹ ਛੋਰਾ ਉਰੇ ਆ।
ਆਹ ਲਓ ਸਕੈਨਰ ਲੈ ਲਓ।
ਉਹ ਗੱਲ ਸੁਣ ਬੱਚੀ, ਇੱਕ ਐ ਤਾਰਾਂ ਨਹੀਂ ਲਾਈ ਹੁੰਦਾ।
ਇਹ ਤੋਂ ਬਾਅਦ ਕੁੰਡੀ ਲਾਉਂਦੇ ਨਾ ਫੜ ਲਗੇ ਅਸੀਂ, ਜਾਂ ਸਾਡਾ ਭੇਜ ਦਿਆ ਕਰੋ ਚਾਹ ਪਾਣੀ।
ਠੀਕ ਹੈ।
ਇਹਨੂੰ ਪਾ ਦੇ ਪੈਸੇ, ਪਾ ਦੇ
ਆ ਇੱਧਰ ਕਰੋ।
ਕਿੰਨੇ ਪਤਾ ਬਾਪੂ?
25 ਪਾ ਦੇ ਪੁੱਤ।
20 ਬਹੁਤ।
ਉਹ ਤੂੰ ਤਾਂ ਕਹਿੰਦਾ ਬਾਬਾ ਬਾਪ ਮੈਨੂੰ ਦੱਸ ਹੀ ਦੱਸ, ਤੂੰ 25 ਵੀ ਨਹੀਂ ਗੱਲ ਕਰੀ ਆ।
ਓਏ ਅਫਸਰੋ, ਅਸੀਂ ਵੀ ਬਣਾਉਣੀ ਹੁੰਦੀ ਹੈ ਦਿਹਾੜੀ ਵਿੱਚੋਂ।
ਨਹੀਂ ਨਹੀਂ ਫਿਰ
ਨਹੀਂ ਨਹੀਂ ਅਫਸਰੋ, ਮੰਨੀ ਦੀ ਹੁੰਦੀ ਹੈ।
ਸਕੈਨਰ ਕਰੋ ਜੀ।
ਆ ਲਓ ਜੀ।
ਪਾ ਦੇ ਜੀ। ਦੇਖ ਲਓ ਆ।
ਠੀਕ ਆ, ਆ ਗਏ ਜੀ। ਕੋਈ ਨਾ, ਆਪਾਂ ਕਰ ਲਾਂਗੇ, ਆਪਾਂ ਕਰ ਲਾਂਗੇ।
ਹਾਂ, ਬਸ ਕਰ। ਗੱਲ ਸੁਣ ਲੈ, ਹੁਣ ਤਾਰਾਂ ਸਹੀ ਕਰਦੇ, ਮੇਰੇ ਸਖਤਾਈ ਬਹੁਤ ਤਾਹਾਂ ਤੋਂ। ਹਾਂ,
ਆਏ ਆ ਜੀ, ਸਰਕਾਰ ਕੰਨੋਂ ਸਖਤਾਈ ਹੈ ਨਜਾਇਜ਼, ਜਾਂ ਸਾਡਾ ਚਾਹ ਪਾਣੀ ਭੇਜਦੇ ਰਿਹਾ ਕਰੋ ਆਪਦਾ।
ਕਰਦਾ ਨਾ ਕਰਦਾ ਕੋਈ ਨਾ, ਚਾਹ ਪਾਣੀ ਭੇਜ ਦੇ।
ਕਿਉਂ ਮੀਟਿੰਗ?
ਤੁਸੀਂ ਆਏ ਨਹੀਂ, 3 ਸਾਲ ਹੋ ਗਏ, ਤੁਸੀਂ ਬਿੱਲ ਭਰ ਕੇ ਨਹੀਂ ਦੇਖਿਆ। ਸਾਡਾ ਚਾਹ ਪਾਣੀ ਕਰਦੇ ਰਹੋ।
ਇਹ ਤਾਂ ਹੈ, ਚੱਲ ਚਾਹ ਪਾਣੀ ਤਾਂ
ਹਾਂ ਠੀਕ ਹੈ ਜੀ, ਹਾਂਜੀ ਹਾਂਜੀ।
ਹਾਂ, ਸਖਤਾਈ ਬਹੁਤ ਆ ਨਾ ਤਾਹਾਂ ਤੋਂ ਮੇਰੇ ਸਾਂ।
ਚਲੋ ਜੀ, ਕੋਈ ਨਾ, ਆਪਣੀ ਦਿਹਾੜੀ ਬਣ ਗਈ। ਕੱਲ ਨੂੰ ਵੀ ਕੋਈ ਦੋ ਮੁਰਗੇ ਲੋਟ ਆ ਜਾਣ ਆਪਣੇ, ਆਪਣਾ ਕੰਮ ਚੱਲਦਾ ਰਹੇ।
ਉਹਦੇ
ਚੱਲ ਮੋੜ ਕਰ ਸਿੰਘ।
ਹਾਂ ਚਲੋ ਚਲੋ।
25,000 ਦਿਆ ਪੁੱਤ, ਕੀ ਬਣੂ ਹੁਣ?
ਨਹੀਂ ਨਹੀਂ ਬਾਪੂ, 25,000 ਨਹੀਂ ਗਿਆ, 50 ਲਵਾਂਗੇ ਆਪਾਂ, 25 ਛੱਡ। ਤੂੰ ਆਹ ਦੇਖ ਤੂੰ ਮਾੜਾ ਜਿਹਾ।
ਕਿਵੇਂ ਆਹਾ, ਉਹ ਵੀਡੀਓ ਬਣਾਈ ਬੈਠਾ ਹੈ।
ਹੋਰ ਬਾਪੂ, ਹੁਣ ਦੇਖਦੇ ਆ, ਹੁਣ ਕਰਦੇ ਆ ਲੋਟ ਇਹਨਾਂ ਨੂੰ।
ਖੜਦਾ ਮਾਰਾਂ ਮੋੜ ਇਹਨਾਂ ਨੂੰ।
ਫੋਨ ਲਾ ਹੁਣ ਇਹਨਾਂ ਨੂੰ, ਵਾਪਸ ਲਾ ਤੂੰ।
ਆ ਇੱਥੇ ਹੀ ਜਾਂਦੇ ਹੋਣੇ ਉਹਦੇ। ਓ ਸ਼ੇਰਾ, ਉਰੇ ਆ,
ਕਿਵੇਂ ਸੀਗਾ ਜੀ?
ਉਰੇ ਆਓ, ਉਰੇ
ਉਰੇ ਆ, ਕੰਮ ਹੈ ਤੇਰੇ
ਮੈਨੂੰ ਲੱਗਦਾ ਕੋਈ
ਉਰੇ।
ਕੋਲ।
ਹੋਰ ਚਾਹ ਪਾਣੀ ਦੇਣਗੇ ਜੀ ਆਪਾਂ ਨੂੰ।
ਆ ਜਾਓ, ਆ ਜਾਓ, ਹੋਰ ਕਰਦੇ ਆ ਤੁਹਾਡੀ ਸੇਵਾ।
ਹੂੰ ਹਾਂਜੀ, ਕਿਵੇਂ ਸੀਗਾ ਜੀ?
ਆ ਜਾਓ, ਆ ਜਾਓ, ਬੈਠੋ ਮਾੜਾ ਜਿਹਾ,
ਕਿਵੇਂ ਆ ਜੀ?
ਆ ਜੀ।
ਬੈਠੋ ਬੈਠੋ।
ਕੋਈ ਕਮੀ ਪੇਸ਼ੀ ਰਹਿ ਗਈ ਜੀ?
ਹਾਂਜੀ ਹਾਂਜੀ, ਕਮੀ ਰਹਿ ਰਹੀ ਮਾੜੀ ਜਿਹੀ।
ਹੋਰ ਦੇਵੋਗੇ ਪੈਸੇ?
ਹਾਂ ਹਾਂ, ਹੋਰ ਸੇਵਾ।
ਚਲੋ ਕੋਈ ਨਾ, 5-7 ਹਜ਼ਾਰ ਹੋਰ ਦਿੰਦੇ ਆਪਾਂ ਨੂੰ ਕੀ।
ਆ ਦੇਖੋ, ਆ ਦੇਖੋ ਜੀ,
ਓਏ ਆ ਕੀ ਓਏ,
ਆ ਆਪਣੀ
ਆ ਦੇਖੋ ਜੀ।
ਵੀਡੀਓ ਚਲਾ ਗਿਆ ਬਾਬਾ, ਵੀਡੀਓ ਨਾ ਬਣਾ।
ਵੀਡੀਓ ਬਣਾ ਲਈ।
ਬਾਬਾ ਮੇਰੇ ਤੂੰ ਬੜਾ ਯਾਰ ਬੋਲ।
ਆਹ ਤੁਹਾਡਾ ਗੱਲ ਧੱਕਾ
ਆਹ ਗੱਲ ਗਲਤ ਆ ਬਾਬਾ।
ਟੰਬਾ ਫੇਰ ਬਾਪੂ, ਟੰਬਾ।
ਨਾ ਨਾ,
ਨਹੀਂ ਨਹੀਂ, ਤੁਸੀਂ ਬਾਈ ਹੱਥ ਬੰਨ੍ਹਦੇ ਯਾਰ, ਨਿਬੇੜ ਲਓ ਸਾਡੇ ਨਾਲ
ਆਪਦੇ ਵਾਪਸ ਕਰ, ਉਹ ਵਾਪਸ ਕਰ ਦੇ ਨੂੰ,
ਬਸ ਬਸ, 50,000 ਪਾ, 50
ਬਾਪ।
ਵੀਡੀਓ ਡਿਲੀਟ ਕਰ।
ਆਹ ਲੈ ਸਕੈਨਰ,
50 ਪਾ 50।
ਇੰਨੇ ਤਾਂ ਅਸੀਂ ਬਣਾਏ ਗਏ ਨਹੀਂ, ਇਹ ਨਹੀਂ,
ਜਾ ਉਹ
ਆ ਲੈ,
ਮਾਫੀ ਦੇ ਦਿਓ ਸਾਨੂੰ ਯਾਰ ਬਾਈ।
ਨਹੀਂ,
ਇਹ ਤੋਂ ਬਾਅਦ ਤੁਹਾਡੀ ਕੁੰਡੀ ਨਹੀਂ ਫੜਦੇ ਅਸੀਂ,
ਆ ਸਕੈਨਰ।
ਵੀਡੀਓ ਪਾਉਣਾ ਮੈਂ ਨੈਟ ਤੇ।
ਤੁਹਾਡੀ ਕੁੰਡੀ ਨਹੀਂ ਫੜਦੇ ਬਾਈ।
ਐਸਡੀ ਬਣਾ
ਚੱਲ ਪੈਸੇ ਤੁਹਾਨੂੰ 50,000 ਰੁਪਏ ਕਰ ਦਨੇ।
ਹਾਂ, 50 ਕਰੋ।
ਆ, ਕਰੋ ਕਰੋ।
50 ਦਾ ਬਾਹਲਾ ਯਾਰ, ਆ ਯਾਰ।
ਆਹ ਲਓ ਜੀ, ਕਰਤੇ।
ਮੈਂ ਗੱਲ ਸੁਣ ਲੈ ਬਾਬਾ, ਇਹਦੇ ਇਹਦੇ ਕਹਿਣ ਤੇ ਕਰਿਆ ਸੀ ਮੈਂ ਕੰਮ।
ਨੌਕਰੀ ਜਾਊ ਤੇਰੀ ਸਰਕਾਰੀ, ਗੱਲ ਸੁਣ ਲੈ।
ਲੱਖ ਲੱਖ ਰੁਪਿਆ ਲੈ ਲਓ ਸਾਲਾ, 50 ਵਾਲੇ ਦਾ।
ਗੱਲ ਸੁਣੋ, ਗੱਲ ਸੁਣੋ ਜੀ, ਆਪਣੀ ਨੌਕਰੀ ਬਚਦੀ ਆ, ਆਪਾਂ ਟੱਪ ਚੱਲ ਗਏ।
ਕਰਤੇ ਫਿਰ ਪੈਸੇ।
ਹਾਂ, ਪੈਸੇ ਕਰਤੇ।
ਚੱਲ
ਕੋਈ ਨਾ ਬਾਬਾ, ਇਹ ਗੱਲ
ਇਹਦਾ ਆਪਣ
ਭੈਣ ਦਾ ਯਾਰ।
ਵੀਡੀਓ ਡਿਲੀਟ ਕਰ, ਵੀਡੀਓ ਪਹਿਲਾਂ।
ਵੀਡੀਓ ਡਿਲੀਟ ਕਰ ਦੇ ਬਈ,
ਵੀਡੀਓ ਦਾ ਕਰਾ ਦੂੰ, ਮੇਰੇ ਤੇ ਭਰੋਸਾ ਨਹੀਂ ਤੈਨੂੰ।
ਕੋਈ ਨਾ ਕਰ,
ਹਾਂ,
ਜਾਓ
ਕਰ ਦੋ ਡਿਲੀਟ।
ਅੱਗੇ ਪਿੱਛੇ ਲੋੜ ਰਹਿ ਜਾਂਦੀ
ਚੱਲ ਵੀਡੀਓ ਕੋਈ ਨਾ ਮਤ ਕੋਈ।
ਕੋਈ ਨਹੀਂ ਬਾਬਾ, ਅੱਗੇ ਤੋਂ ਆਦੀ ਲੋੜ ਕੋਈ ਨਾ, ਬਿੱਲ ਬੁੱਲ ਭਰਨ ਉੱਥੇ।
ਚੱਲ ਚੱਲ ਤੂੰ।
ਕੋਈ
ਆ। ਵੀਡੀਓ ਹਜੇ ਵੀ ਪਈਆਂ, ਕਿਣ ਮੈਂ ਨਹੀਂ ਕਰਨੀ, ਠੀਕ ਆ?
ਹਾਂ,
ਬਾਬਾ, ਹਾਂ,
ਚਲੋ ਵੀਡੀਓ ਡਿਲੀਟ ਕਰ ਦੋ, ਹੁਣ ਤੁਹਾਡੇ ਤੇ ਭਰੋਸਾ ਕਰਿਆ ਸੀ।
ਕਰਦਾ ਮੈਂ, ਕਰਦਾ ਮੈਂ।
ਕੋਈ ਨਾ,
ਤੂੰ ਤਾਂ ਮਰਵਾਤਾ ਯਾਰ, ਉਹ ਗੱਲ ਕਰਤੀ।
ਉਹ ਤਾਂ ਆਪਣੇ ਦੂਜੀ ਪਹਿਲਾਂ ਵਾਲੀ ਕੁੰਡੀ ਫੜੀ ਦੇ ਵੀ ਲੈ ਗਏ ਨਾਲ।
ਹੋਰ ਉਹ ਤਾਂ ਕੰਮ ਹੀ ਹੋਰ ਕਰਾਤਾ ਤੂੰ।
ਹਾਂ ਚੱਲ ਕੋਈ ਨਾ ਜੀ,
ਸਾਲਾ ਬਾਉਂਸ ਦਾ ਮਰਵਾ ਕੇ ਰੱਖ ਤੇ ਹੋਰ ਕੀ ਹੈ।
ਬਾਪੂ, ਆਈਫੋਨ ਦਵਾ ਦਿੱਤਾ।
ਚਲੋ ਕੋਈ ਨਾ ਜੀ, ਕੱਲ ਨੂੰ ਕੋਈ ਹੋਰ ਬੱਕਰਾ ਲੋਟ ਆ ਜਾਊਗਾ, ਕੋਈ ਗੱਲ ਨਹੀਂ।
ਨੌਕਰੀ ਵੀ ਲਹਾਤੀ ਸੀ ਮੇਰੀ। ਮੈਂ ਤਾਂ ਜਵਾਨ ਕਰੀ ਨੂੰ ਹੋਇਆ ਸੀ, ਨਵਾਂ ਆਇਆ ਸੀ ਮੈਂ ਇੱਥੇ।
ਐਂ ਤਾਂ ਚੱਲਦੀ ਹੁੰਦਾ ਜੀ, ਕੋਈ ਨਾ ਕੋਈ ਤਾਂ ਮਿਲ ਹੀ ਜਾਂਦਾ ਹੁੰਦਾ ਆਪਾਂ ਨੂੰ ਵੀ, ਕੋਈ ਆਪਣੇ ਨੂੰ ਵੀ ਤਕੜਾ ਮਿਲ ਜਾਂਦਾ ਹੁੰਦਾ ਆਪਾਂ ਨੂੰ, ਕੋਈ ਨਾ।
ਆਏ ਵੀਡੀਓ ਡਿਲੀਟ ਕਰਾਉਂਦੇ ਹੁਣ ਅਸੀਂ ਹੋਰ ਬਣਾਵਾਂਗੇ ਅਗਲੇ ਕਹਿੰਦਾ।
ਚਲੋ ਆਪਾਂ ਤਾਂ ਨੇਰੀ ਬਣ ਜਾਓ ਜੀ, ਇਹਨਾਂ ਦੇ ਘਰ ਕੰਨੀ ਨਾ ਝਾਕਿਓ ਇਹ ਤੋਂ ਬਾਅਦ।
ਤੂੰ ਤਾਂ ਉਹੀ ਕੰਮ ਕਰਾ।